ਭੰਡਾਰੇ ਲੱਗੇ ਨੇ, ਜਿਨ੍ਹਾਂ ਦੀਆਂ ਜੇਬਾਂ 'ਚੋਂ ਭੰਡਾਰੇ ਲੱਗੇ ਨੇ, ਕਹਿੰਦੇ ਕਿ ਉਹਨਾਂ ਦੇ ਭੰਡਾਰੇ ਹਮੇਸ਼ਾ ਭਰੇ ਰਹਿਣ। ਤਸਵੀਰਾਂ Ludhiana ਦੇ ਸੰਗਲਾ ਸ਼ਿਵਾਲਾ ਮੰਦਿਰ ਦੀਆਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕਾਂ ਦੇ ਵਿੱਚ, ਭਗਤਾਂ ਦੇ ਵਿੱਚ, ਸ਼ਿਵ ਭਗਤਾਂ ਦੇ ਕਹਿ ਸਕਦੇ ਹੋ ਕਿ ਭਾਰਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਅੱਜ ਮਹਾਸ਼ਿਵਰਾਤਰੀ ਦੇ ਅਵਸਰ ਤੇ Ludhiana ਵਿਖੇ ਤਸਵੀਰਾਂ ਨੇ।
ਤਾਂ ਅੱਜ ਬਹੁਤ ਹੀ ਪਵਿੱਤਰ ਦਿਨ ਤੇ ਤੇ ਪਵਿੱਤਰ ਸਥਾਨ ਤੇ ਦਰਸ਼ਨ ਕੀਤੇ ਆ ਤੇ ਅੱਜ ਸਾਡੇ, ਮੈਂ ਸਮਝਦਾ, ਦੇਵਾਂ ਦੇ ਦੇਵ ਸ਼ੰਕਰ ਜੀ, ਸ਼ੰਕਰ ਭਗਵਾਨ, ਹਰ ਹਰ ਮਹਾਦੇਵ, ਉਹਨਾਂ ਦਾ ਪਵਿੱਤਰ ਦਿਨ ਆ ਤੇ ਦੇਖੋ ਕਿਸ ਤਰੀਕੇ ਨਾਲ ਉਹਨਾਂ ਦੇ ਭਗਤ ਉਹਨਾਂ ਦੇ ਰੰਗ 'ਚ ਰੰਗੇ ਆ। ਉਦੋਂ ਬਾਅਦ ਉਹਨਾਂ ਦਾ ਆਸ਼ੀਰਵਾਦ ਲੈਣ ਤੋਂ ਬਾਅਦ ਮਹੰਤ ਜੀ, ਜਿਹੜੇ ਮਹੰਤ ਜੀ ਸਾਡੇ ਇਸ ਲੁਧਿਆਣੇ ਦੀ, ਪੰਜਾਬ ਦੀ ਬਹੁਤ ਵੱਡੀ ਹਸਤੀ, ਉਹਨਾਂ ਤੋਂ ਆਸ਼ੀਰਵਾਦ ਲਿਆ ਤੇ ਉਦੋਂ ਬਾਅਦ ਉਹਨਾਂ ਤੋਂ ਪ੍ਰਸ਼ਾਦ ਲੈ ਕੇ ਇਹ ਸਾਰਿਆਂ ਲਈ ਹੱਥ ਜੋੜ ਕੇ ਬੇਨਤੀ ਕੀਤੀ, ਭੋਲੇਨਾਥ ਸਾਰੇ ਸਾਡੇ ਲੁਧਿਆਣੇ ਦੇ ਸੁੱਖ ਸ਼ਾਂਤੀ ਰੱਖਿਓ, ਸਾਡੇ ਸਾਰੇ ਲੁਧਿਆਣੇ ਦੇ ਵਾਸੀਆਂ ਨੂੰ ਚੜ੍ਹਦੀ ਕਲਾ 'ਚ, ਉਹਨਾਂ ਦੇ ਚਿਹਰਿਆਂ ਤੇ ਹਮੇਸ਼ਾ ਖੁਸ਼ੀਆਂ ਰਹਿਣ, ਮੁਸਕਰਾਹਟ ਰਹੇ, ਆਪਸੀ ਭਾਈਚਾਰਾ ਸਾਡਾ ਸਾਰਾ ਬਣ ਕੇ ਬਣਿਆ ਰਹੇ ਤੇ ਅਪਾਰ ਕਿਰਪਾ ਹੈ ਜਿਹੜੀ ਉਹਨਾਂ ਦੀ ਅੱਜ ਹੋ ਰਹੀ ਆ। ਮੈਂ ਹੁਣ ਤੱਕ ਸੈਂਕੜੇ ਲੰਗਰ ਆ ਜਿਹੜੇ ਲੱਗੇ ਦੇਖ ਚੁੱਕਿਆ ਤੇ ਹਰ ਜਗ੍ਹਾ ਵਧੀਆ ਤੋਂ ਵਧੀਆ ਪਕਵਾਨ ਨੇ ਜਿਹੜੇ ਉਹ ਸ਼ੰਕਰ ਦੇ ਜਿਹੜੇ ਭਗਤ ਨੇ ਉਹਨਾਂ ਨੇ ਲਾਏ ਹੋਏ ਆ ਤੇ ਉਹਨਾਂ ਦੇ ਗੀਤ, ਉਹਨਾਂ ਦੇ ਸ਼ਬਦ, ਉਹਨਾਂ ਦੇ ਨਾਂ ਤੇ ਗੁਣਗਾਨ ਹੋ ਰਿਹਾ ਏ ਤੇ ਕੰਨਾਂ 'ਚ ਇੱਕੋ ਹੀ ਗੂੰਜ ਪੈ ਰਹੀ ਆ, ਹਰ ਹਰ ਮਹਾਦੇਵ।
ਅੱਜ ਮਹਾਸ਼ਿਵਰਾਤਰੀ ਦੇ ਮਹਾਨ ਦਿਹਾੜੇ ਉੱਤੇ ਸਾਡੇ ਮੈਂਬਰ ਪਾਰਲੀਮੈਂਟ ਰਣਵੀਰ ਬਿੱਟੂ ਜੀ ਭੋਲੇ ਸ਼ੰਕਰ ਦਾ ਆਸ਼ੀਰਵਾਦ ਲੈਣ ਇੱਥੇ ਆਏ ਨੇ। ਉਹ ਭੋਲੇ ਸ਼ੰਕਰ ਦਾ ਆਸ਼ੀਰਵਾਦ ਲਿਆ। ਇਹ ਉਹ ਇਹ ਉਹ ਮਹਾਨ ਜਗ੍ਹਾ, ਉਹ ਪਵਿੱਤਰ ਜਗ੍ਹਾ ਜਿਸ ਵਿੱਚ ਤੇ ਭਗਵਾਨ ਭੋਲੇ ਸ਼ੰਕਰ ਆਪ ਪ੍ਰਗਟ ਹੋਇਆ। ਉਸ ਜਗ੍ਹਾ ਤੋਂ ਮਹੰਤ ਜੀ ਦਾ ਆਸ਼ੀਰਵਾਦ ਲਿਆ, ਭੋਲੇ ਸ਼ੰਕਰ ਦਾ ਆਸ਼ੀਰਵਾਦ ਲਿਆ ਇਹਨਾਂ ਨੇ ਔਰ ਹਰ ਹਰ ਮਹਾਦੇਵ ਦੇ ਚਰਨਾਂ 'ਚ ਮੱਥਾ ਟੇਕਿਆ। ਭੋਲੇਨਾਥ ਸਭ ਸਾਰਿਆਂ ਤੇ ਮਿਹਰ ਕਰੇ।
ਕੀ ਮੰਗਿਆ ਭੋਲੇ ਸ਼ੰਕਰ ਤੋਂ? ਜੀ, ਕੀ ਮੰਗਿਆ ਉਹਨਾਂ ਤੋਂ ਭੋਲੇ?
ਇਹਨਾਂ ਨੇ ਸਭ ਦਾ ਭਲਾ, ਸਰਬੱਤ ਦਾ ਭਲਾ ਮੰਗਿਆ, ਸਰਬੱਤ ਦਾ ਭਲਾ।
ਜੀ, ਤੁਸੀਂ ਕੀ ਮੰਗਿਆ?
ਦੇਖੋ, ਇਹ ਸੀਨੀਅਰ ਡਿਪਟੀ ਮੇਅਰ ਮਲਹੋਤਰਾ ਜੀ ਸਾਡੇ ਉਰੇ ਦੇ, ਕਿਉਂਕਿ ਉੱਨੀ ਸੌ ਇਕਾਨਵੇਂ ਦੇ ਇਹ ਉਰਿਓਂ ਲੋਕਾਂ ਦੇ ਨਾਲ ਲੋਕਾਂ ਦੀ ਸੇਵਾ 'ਚ ਜੁੜੇ ਹੋਏ ਆ ਤੇ ਅੱਜ ਇਕੱਠੇ ਆ ਕੇ ਅਸੀਂ ਲੋਕਾਂ ਦਾ ਜੋ ਪਿਆਰ।
ਪੰਜਾਬ ਦਾ ਕਿਸ ਦਾ ਮਾਹੌਲ ਹੈ? ਕੀ ਲੱਗਦਾ ਕਾਂਗਰਸ ਤੇ ਭੋਲੇ ਸ਼ੰਕਰ ਦੀ ਅ, ਆਸ਼ੀਰਵਾਦ ਹੋਏਗਾ?
ਦੇਖੋ ਜੀ, ਇੱਥੋਂ ਹਮੇਸ਼ਾ ਜਦੋਂ ਵੀ ਇਹ ਇਕਾਨਵੇਂ ਤੋਂ ਲੈ ਕੇ ਹੁਣ ਤੱਕ ਆਸ਼ੀਰਵਾਦ ਲੈ ਕੇ ਉਰਿਓਂ ਹਮੇਸ਼ਾ ਲੋਕਾਂ ਨੇ ਅਥਾਹ ਪਿਆਰ ਜਿੱਤ ਬਖਸ਼ਿਆ ਤੇ ਮੈਂ ਅੱਜ ਤੀਜੀ ਵਾਰ ਜਿਹੜਾ ਇਹ ਲੁਧਿਆਣੇ 'ਚ ਸ਼ਿਵਾਲਾ ਜੀ ਤੋਂ ਆਸ਼ੀਰਵਾਦ ਲੈਣ, ਮਹੰਤ ਜੀ ਤੋਂ ਆਸ਼ੀਰਵਾਦ ਲੈਣ ਆਇਆ ਤੇ ਕੋਈ ਵੀ ਇੱਥੋਂ ਜਿਹੜਾ ਆ ਗਿਆ ਜਿਹੜਾ ਆ ਗਿਆ, ਮੇਰੀਆਂ ਤਾਂ ਝੋਲੀਆਂ ਭਰੀਆਂ ਹੀ ਭਰੀਆਂ ਏ, ਪਰ ਜਿਹੜਾ ਵੀ ਉਰੇ ਆ ਗਿਆ ਉਹਦੇ ਮੈਂ ਸਮਝਦਾ ਕੋਈ ਵੀ ਜ਼ਿੰਦਗੀ 'ਚ ਕਮੀ ਨਹੀਂ ਰਹਿੰਦੀ।
ਅੱਜ ਭਾਰਤ ਦੇ ਅੰਦਰ, ਭਾਰਤ ਤੋਂ ਬਾਹਰ ਬੈਠੇ ਭਾਰਤੀਏ ਵੀ ਅੱਜ ਭੋਲੇ ਸ਼ੰਕਰ ਦਾ ਆਸ਼ੀਰਵਾਦ ਲੈ ਰਹੇ ਆ। ਭੋਲੇ ਸ਼ੰਕਰ ਦੀ ਸ੍ਰਿਸ਼ਟੀ ਰਚਨਾਕਾਰ ਆ ਭੋਲੇ ਸ਼ੰਕਰ, ਆਪ ਜਾਨੀ ਜਾਣਾ, ਜਿਹਦੇ ਉੱਤੇ ਕਿਰਪਾ ਭੋਲੇ ਦੀ ਹੋਈ ਉਹਨੇ ਨਾਲ ਨਹੀਂ ਕੋਈ ਵੀ ਟਕਰਾ ਸਕਦਾ। ਇਸ ਕਰਕੇ ਭੋਲੇ ਸ਼ੰਕਰ ਦਾ ਅੱਜ ਸਾਰੇ ਆਸ਼ੀਰਵਾਦ ਲੈਣ ਲਈ ਅਸੀਂ ਇਕੱਠੇ ਹੋਏ ਆ। ਭੋਲੇ ਸ਼ੰਕਰ ਇਸੇ ਤਰ੍ਹਾਂ ਹੀ ਸਾਡੇ ਪੰਜਾਬ ਤੇ ਔਰ ਪੰਜਾਬ ਭਾਰਤੀਆਂ ਤੇ, ਭਾਰਤ ਤੋਂ ਬਾਹਰ ਬੈਠੇ ਜਿਹੜੇ ਭਾਰਤੀ ਆ, ਉਹਨਾਂ ਤੇ ਆਪਣੀ ਕਿਰਪਾ ਬਣਾ ਕੇ ਰੱਖੀਏ। ਅਸੀਂ ਸਾਰੇ ਧਰਮਾਂ ਦੇ ਲੋਕ ਇਸੇ ਤਰ੍ਹਾਂ ਹੀ ਭੋਲੇ ਸ਼ੰਕਰ ਦੇ ਹਰ ਇੱਕ ਸਾਲ ਆਪਣੇ ਚਰਨਾਂ 'ਚ ਹਾਜ਼ਰੀ ਲਵਾਈਏ ਤੇ ਬਹੁਤ ਵਧੀਆ ਉਪਰਾਲਾ ਇਹ ਸਾਰੇ ਕਮੇਟੀ ਵਾਲੇ ਰਲ ਕੇ ਕਰਦੇ ਆ। ਭੋਲੇ ਸ਼ੰਕਰ ਇਹਨਾਂ ਤੇ ਵੀ ਕਿਰਪਾ ਬਣਾ ਕੇ ਰੱਖੇ। ਜੈ ਭੋਲੇ ਦੀ।
ਅੱਜ ਮਹਾਸ਼ਿਵਰਾਤਰੀ ਦੇ ਇਸ ਮਹਾਪਰਵ ਦੇ ਉੱਤੇ ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਸਾਹਿਲ ਜੀ, ਗੌਰਵ ਜੀ ਔਰ ਉਹਨਾਂ ਦੀ ਟੀਮ ਨੇ ਅੱਜ ਜਿਹੜੇ ਮਹਾ ਉਤਸਵ ਦੇ ਉੱਤੇ ਲੰਗਰ ਦਾ ਆਯੋਜਨ ਕੀਤਾ, ਮੈਂ ਉਹਨਾਂ ਨੂੰ ਵੀ ਉਸ ਗੱਲ ਦੀ ਵਧਾਈ ਦਿੰਦਾ ਔਰ ਭੋਲੇ ਸ਼ੰਕਰ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ ਕਿ ਹੇ ਭੋਲੇ ਸ਼ੰਕਰ, ਇਹਨਾਂ ਨੂੰ ਇਸੇ ਤਰੀਕੇ ਨਾਲ ਹਿੰਮਤ ਬਖਸ਼ੀ ਤਾਂ ਕਿ ਹਰ ਸਾਲ ਇਸੇ ਤਰੀਕੇ ਦੇ ਨਾਲ ਇਹ ਲੰਗਰ ਦਾ ਆਯੋਜਨ ਕਰਦੇ ਰਹਿਣ। ਔਰ ਭੋਲੇ ਸ਼ੰਕਰ ਦੇ ਚਰਨਾਂ 'ਚ ਇਹ ਅਰਦਾਸ ਕਿ ਮੇਰਾ ਪੰਜਾਬ ਹੱਸਦਾ ਵਸਦਾ ਰਵੇ, ਨਸ਼ਾ ਮੁਕਤ ਪੰਜਾਬ ਬਣੇ, ਮੇਰਾ ਮੇਰਾ ਦੇਸ਼ ਤਰੱਕੀਆਂ ਮਾਣੇ, ਹਰ ਭਾਰਤ ਵਾਸੀ ਉੱਤੇ ਭੋਲੇ ਸ਼ੰਕਰ ਆਪਣੀ ਕਿਰਪਾ ਬਣਾਏ ਰੱਖਣ।
ਮੈਂ ਸਭ ਤੋਂ ਪਹਿਲਾਂ ਤਾਂ Ludhiana Live ਦੇ ਮਾਧਿਅਮ ਨਾਲ ਔਰ ਪ੍ਰੋ ਪੰਜਾਬ ਦੇ ਨਾਲ ਬਹੁਤ ਬਹੁਤ ਧੰਨਵਾਦ ਦੋਨਾਂ ਚੈਨਲਾਂ ਦਾ। ਐਡੇ ਹਜੂਮ ਦੇ ਵਿੱਚ, ਇੰਨੇ ਰਸ਼ ਦੇ ਵਿੱਚ ਕਿੱਥੋਂ ਧੱਕੇ ਖਾ ਕੇ ਸਾਨੂੰ ਕਵਰ ਕਰਨ ਆਏ, ਸਾਡੇ ਪ੍ਰੋਗਰਾਮ ਨੂੰ, ਸਾਡੇ ਭੋਲੇਨਾਥ ਦੇ ਵਿਆਹ ਨੂੰ ਕਵਰ ਕਰਨ ਆਏ ਆ। ਸਭ ਤੋਂ ਪਹਿਲਾਂ ਧੰਨਵਾਦ ਤੁਹਾਡਾ ਹੈ ਦੋਨੋਂ ਚੈਨਲਾਂ ਦਾ। ਔਰ ਦੂਜੀ ਗੱਲ, ਅੱਜ ਇਸ ਮਹਾਉਤਸਵ ਤੇ ਕਰੋੜ ਕਰੋੜ ਸਭ ਨੂੰ ਮੁਬਾਰਕਾਂ। ਇਹ ਭੋਲੇਨਾਥ ਦਾ ਭੰਡਾਰਾ ਜੋ ਕੱਲ ਰਾਤ ਅੱਠ ਵਜੇ ਸ਼ੁਰੂ ਹੋਇਆ ਸੀ, ਤੁਹਾਡੇ ਸਾਹਮਣੇ ਹੈ। ਤਰ੍ਹਾਂ ਤਰ੍ਹਾਂ ਦੇ ਚੀਜ਼ਾਂ, ਤਰ੍ਹਾਂ ਤਰ੍ਹਾਂ ਦੇ ਆਈਟਮਸ ਜੋ ਵਿਆਹ ਸ਼ਾਦੀਆਂ ਤੇ ਹੁੰਦੇ ਨੇ, ਚਾਹੇ ਉਹ ਫਲੂਦਾ ਹੈ, ਚਾਹੇ ਉਹ ਪਾਨ ਹੈ, ਚਾਹੇ ਉਹ ਹੈਰੋਜਲ ਬਿਸਕਿਟ ਹੈ, ਚਾਹੇ ਉਹ ਫਰੂਟ ਚਾਟ ਹੈ, ਇਹੋ ਜਿਹੀ ਆਈਟਮਾਂ ਸਾਡੇ ਭੋਲੇਨਾਥ ਦੇ ਵਿਆਹ ਤੇ ਵੰਡੀਆਂ ਜਾ ਰਹੀਆਂ। ਇੱਕ ਵਾਰੀ ਫੇਰ ਤੋਂ ਸਾਰੇ Ludhiana ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ, ਕਿਉਂਕਿ ਸ਼ਿਵਰਾਤਰੀ ਦਾ ਪਰਵ ਇੱਕ ਦੀਵਾਲੀ ਦੇ ਬਰਾਬਰ ਦਾ ਪਰਵ ਹੈ ਔਰ ਹਿੰਦੂਆਂ ਦਾ ਸਭ ਤੋਂ ਵੱਡਾ ਪਰਵ ਹੈ। ਇੱਕ ਮਹੀਨਾ ਹਰ ਗਲੀ ਹਰ ਮੁਹੱਲੇ ਦੇ ਵਿੱਚ ਭੰਡਾਰੇ ਰਹਿੰਦੇ ਆ ਹਰ ਗਲੀ। ਔਰ ਸ਼ਿਵਰਾਤਰੀ ਦਾ ਦਿਨ ਇੱਕ ਐਸਾ ਦਿਨ ਜਿਸ ਦਿਨ ਨਾ ਤਾਂ ਟੈਂਟ ਵਾਲਾ ਕੋ ਭਾਂਡੇ ਕਿਰਾਏ ਤੇ ਮਿਲਦੇ ਆ ਔਰ ਨਾ ਹੀ ਕਿਸੇ ਟੈਂਟ ਵਾਲੇ ਕੋ ਟੈਂਟ ਮਿਲਦਾ, ਇੰਨੀ ਜ਼ਿਆਦਾ ਬੁਕਿੰਗ ਹੁੰਦੀ ਹੈ, ਔਰ ਨਾ ਹੀ ਕਿਸੇ ਹਲਵਾਈ ਕੋ ਹਲਵਾਈ ਮਿਲਦੇ ਸਮਾਨ ਬਣਾਉਣ। ਔਰ ਸਾਡੀ ਤਾਂ ਪੈਟ ਬੰਦੇ ਹੁੰਦੇ ਆ, ਜੋ ਇਸ ਸਾਲ ਕਰ ਗਿਆ ਉਹ ਅਗਲੇ ਸਾਲ ਵੀ ਕਰ ਗਿਆ।
ਜੀ, ਸੋ ਕਿੰਨੀ ਦੇਰ ਤੱਕ ਚੱਲੇਗਾ ਭੰਡਾਰਾ?
ਇਹ ਰਾਤ ਬਾਰਾਂ ਇੱਕ ਵਜੇ ਤੱਕ ਤਾਂ ਮੈਕਸਿਮਮ ਚੱਲੇਗਾ ਹੀ ਚੱਲੇਗਾ, ਜੋ ਮੈਨੂੰ ਲੱਗ ਰਿਹਾ, ਕਿਉਂਕਿ ਬਹੁਤ ਕਿਰਪਾ ਭੋਲੇਨਾਥ।
ਤਿਆਰੀਆਂ ਮੁਕੰਮਲ ਨੇ?
ਤਿਆਰੀਆਂ ਮੁਕੰਮਲ ਹੈ, ਸਟਾਕ ਜ਼ਿਆਦਾ, ਵੰਡ ਘੱਟ ਰਹੇ ਨੇ।
ਜੀ ਸਰ, ਇੰਨੇ ਹਜੂਮ ਚੋਂ ਨਿਕਲ ਕੇ ਆਏ ਹੋ, ਇੰਨੇ ਹਜ਼ਾਰਾਂ ਦੀ ਗਿਣਤੀ ਸ਼ਰਧਾਲੂ ਪਹੁੰਚ ਰਹੇ ਹੈ, ਮਹਾ ਸ਼ਿਵਰਾਤਰੀ ਦੇ ਅਵਸਰ ਤੇ ਕਿਵੇਂ ਦਾ ਲੱਗ ਰਿਹਾ?
ਦੇਖੋ, ਸਾਡੇ ਦੇਸ਼ ਦੀ ਜਿਹੜੀ ਖੂਬਸੂਰਤੀ ਹੈ, ਸਾਡਾ ਸੱਭਿਆਚਾਰ, ਸਾਡੀ ਸੰਸਕ੍ਰਿਤੀ ਹੈ। ਅਸੀਂ ਜਿਹੜੇ ਵੀ ਭਗਵਾਨਾਂ ਦਾ ਦਿਨ ਆਉਂਦਾ ਆ, ਕਿਸੇ ਮਹਾਂਪੁਰਸ਼ਾਂ ਦਾ ਦਿਨ ਆਉਂਦਾ, ਰਲ ਮਿਲ ਕੇ ਮਨਾਉਂਦੇ ਆ। ਤੇ ਅੱਜ ਭੋਲੇ ਸ਼ੰਕਰ ਦਾ ਦਿਨ ਆ, ਮਹਾਸ਼ਿਵਰਾਤਰੀ ਹੈ, ਜਿੱਥੇ ਸਮੁੱਚੀ ਦੁਨੀਆ ਨੂੰ ਵਧਾਈ ਹੈ, ਉੱਥੇ ਉਹਨਾਂ ਤੋਂ ਸਿੱਖਣਾ ਵੀ ਚਾਹੀਦਾ। ਸਿੱਖਣਾ ਇਹ ਚਾਹੀਦਾ ਕਿ ਅਸੀਂ ਸਮਾਜ ਦੇ ਕਲਿਆਣ ਵਾਸਤੇ ਜੰਮੇ ਆ। ਗੁਰਬਾਣੀ ਕਹਿੰਦੀ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਤੇਰੀਆ ਬਰਿਆ, ਅਵਰ ਕਾਜ ਤੇਰੇ ਕਿਤੇ ਨਾ ਕਾਮਿਲ, ਸਾਧ ਸੰਗਤ ਭਜ ਕੇਵਲ ਨਾਮ। ਗੱਲ ਨਾਮ ਦੀ ਕੀਤੀ ਹੈ। ਸਾਹਿਲ ਖੁਰਾਣਾ ਜੀ ਹਮੇਸ਼ਾ ਨਾਮ ਵੀ ਜਪਦੇ ਆ ਤੇ ਸਿਮਰਨ ਵੀ ਕਰਦੇ ਤੇ ਨਾਲ ਨਾਲ ਸੇਵਾ ਵੀ ਕਰਦੇ ਆ। ਆ ਤੁਸੀਂ ਸੰਗਲਾ ਸ਼ਿਵਾਲਾ ਮੰਦਿਰ ਦੇ ਬਾਹਰ ਤੁਸੀਂ ਦੇਖੋ ਕਿੰਨੀਆਂ ਰੌਣਕਾਂ ਲੱਗੀਆਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ। ਲੰਘਣਾ ਔਖਾ ਹੋਇਆ ਪਿਆ, ਪੈਦਲ ਲੰਘਣਾ ਵੀ ਔਖਾ ਪਿਆ। ਕੀ ਹੈ ਇਹ? ਚਾਅ ਹੈ, ਇਹ ਚਾਅ ਹੈ ਭੋਲੇ ਸ਼ੰਕਰ ਦੇ ਨਾਮ ਦਾ। ਅਸੀਂ ਵੀ ਆਪਣੇ ਅੰਦਰ ਜਿਹੜਾ ਨਾਮ ਦਾ ਦੀਪਕ ਆ ਜਗਾ ਕੇ ਜਾਈਏ ਤਾਂ ਜੋ ਸਮਾਜ ਦੀ ਸੇਵਾ ਕਰ ਸਕੀਏ।
ਜੀ, ਸੋ ਦਰਸ਼ਨ ਕਰ ਲਏ
ਪ੍ਰਿ-
ਦਰਸ਼ਨ ਕਰ ਲਏ ਸਰ ਅੰਦਰ ਇੰਨੇ ਰਸ਼ ਦੇ ਵਿੱਚ?
ਨਹੀਂ, ਦਰਸ਼ਨ ਕਰ ਰਹੇ ਪ੍ਰਿਯੰਕਾ ਜੀ, ਤੁਸੀਂ ਵੀ ਕਰ ਰਹੇ ਹੋ। ਇਹ ਦਰਸ਼ਨ ਕਿਉਂ ਕਰ ਰਹੇ ਆ? ਦਰਸ਼ਨ ਕਰਨ ਨਾਲ ਹੀ ਇੱਧਰ ਜਦੋਂ ਜਾਵਾਂਗੇ, ਕੋਈ ਸੰਗਤ ਰੂਹ ਇਹੋ ਜਿਹੀ ਹੁੰਦੀ ਹੈ ਜਿਹੜੀ ਪ੍ਰਮਾਤਮਾ ਨਾਲ ਜੁੜੀ ਹੁੰਦੀ ਹੈ ਤੇ ਉਹਦੇ ਚਰਨਾਂ ਦੀ ਧੂੜ ਸਾਡੇ ਤੇ ਵੀ ਪੈ ਜਾਂਦੀ ਹੈ। ਤੇ ਆਓ ਰਲ ਮਿਲ ਕੇ ਆਪਾਂ ਭੋਲੇ ਸ਼ੰਕਰ ਦਾ ਗੱਲ ਕਰੀਏ। ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ।
ਅੱਜ ਸਾਡੇ ਸਨਾਤਨ ਧਰਮ ਦਾ ਸਭ ਤੋਂ ਵੱਡਾ ਪਰਬ ਮਹਾ ਸ਼ਿਵਰਾਤਰੀ ਪਰਬ, ਜੋ ਕਿ ਪੂਰੇ ਵਿਸ਼ਵ ਵਿੱਚ ਮਨਾਇਆ ਜਾ ਰਿਹਾ, ਸਾਡੇ Ludhiana ਦੇ ਪ੍ਰਾਚੀਨ ਸੰਗਲਾਂ ਵਾਲਾ ਸ਼ਿਵਾਲਾ ਮੰਦਿਰ ਦੇ ਬਾਹਰ ਪਿਛਲੇ ਬਾਰਾਂ ਸਾਲਾਂ ਤੋਂ ਲਗਾਤਾਰ ਸਾਹਿਲ ਪਰਿਵਾਰ ਵੱਲੋਂ, ਖੁਰਾਣਾ ਪਰਿਵਾਰ ਵੱਲੋਂ ਬਾਰਾਂ ਸਾਲਾਂ ਤੋਂ ਲਗਾਤਾਰ ਸੱਠ ਘੰਟੇ ਹਰ ਤਰ੍ਹਾਂ ਦਾ ਇੱਥੇ ਸਮਾਨ ਲੰਗਰ ਦੇ ਵਿੱਚ ਵੰਡਿਆ ਜਾਂਦਾ ਹੈ, ਜਿਹੜਾ ਕਿ ਆਪਾਂ ਵਿਆਹ ਸ਼ਾਦੀਆਂ 'ਚ ਕਰਦੇ ਹਾਂ। ਭਗਵਾਨ ਭੋਲੇਨਾਥ ਦੀ ਅਪਾਰ ਕਿਰਪਾ ਹੈ ਔਰ ਇਸੇ ਤਰ੍ਹਾਂ ਹੀ ਇਹ ਭੰਡਾਰੇ ਯੁਗਾ ਯੁਗਾ ਤੱਕ ਚੱਲਦੇ ਰਹਿਣ। ਜੈ ਭੋਲੇਨਾਥ।